ਸਤਿ ਸ੍ਰੀ ਅਕਾਲ। ਜਨਰਲ ਹੈ। ਹੁਣ ਤੇਜ਼ੀ ਆਇਆ।
ਤੇ ਕਿਸੇ ਨੂੰ ਪਤਾ ਨਹੀਂ ਲੱਗਣ ਦਿੱਤਾ ਅਜੇ ਤੱਕ ਸਾਨੂੰ ਕਿ ਜਿਨ੍ਹਾਂ ਨੇ ਇਹ ਮਾੜਾ ਕੰਮ ਪਹਿਲਗਾਮ ਦੇ ਵਿੱਚ ਕੀਤਾ ਸੀ, ਉਹ ਮੁਲਜ਼ਮ ਕੌਣ ਨੇ। ਅਜੇ ਵੀ ਜਿਹੜੇ ਨਹੀਂ ਫੜੇ ਗਏ, ਤਾਂ ਵੀ ਆਈਬੀ ਦੇ ਡਾਇਰੈਕਟਰ ਨੂੰ 1 ਸਾਲ ਦੀ ਹੋਰ ਉਮੀਦ ਨੌਕਰੀ ਦਿੱਤੀ ਗਈ ਹੈ। ਜਿਹੜਾ ਕਿ ਹੇਠਲੇ ਪੱਧਰ ਦੇ ਲੋਕ ਹੈ, ਉਹ ਡੀਮੋਰਲਾਈਜ਼ ਹੋ ਗਏ ਹੈ। ਔਰ ਜਿੰਨਾ ਚਿਰ ਇੰਟੈਲੀਜੈਂਸ ਸਰਕਾਰ ਦੇ ਕੋਲੇ ਨਹੀਂ ਸੀ, ਤਾਂ ਫਿਰ ਪਾਕਿਸਤਾਨ ਦੇ ਉੱਤੇ ਹਮਲਾ ਕਰਨਾ ਫਜ਼ੂਲ ਸੀ। ਤੇ ਅਸੀਂ ਜਿਹੜੇ ਪੰਜਾਬ ਦੇ ਵਿੱਚ ਹੈ, ਸਾਡੇ ਉੱਤੇ ਐਟਮ ਬੰਬ ਸਿੱਟ ਦਿੰਦੇ ਤੇ ਸਾਡਾ ਨੁਕਸਾਨ ਹੋਣਾ ਸੀਗਾ। ਪਰ ਜਦੋਂ ਮੋਦੀ ਸਾਹਿਬ ਤੇ ਕੈਬਨਿਟ ਨੇ ਫੈਸਲਾ ਲਿਆ ਕਿ ਅਸੀਂ ਬੰਬਬਾਰੀ ਪਾਕਿਸਤਾਨ ਦੀ ਕਰਨੀ ਹੈ, ਉਹਦੇ ਵਿੱਚ ਸਾਡੇ ਸਿੱਖਾਂ ਦਾ ਨੁਮਾਇੰਦਾ ਜਾਂ ਪੰਜਾਬ ਦਾ ਨੁਮਾਇੰਦਾ ਉਸ ਸਿਕਿਉਰਿਟੀ ਕਮੇਟੀ ਦੇ ਵਿੱਚ ਕੋਈ ਹੈ ਨਹੀਂ ਸੀਗਾ।
ਸੋ ਮੇਰਾ ਕਹਿਣ ਦਾ ਭਾਵ ਹੈ ਕਿ ਇਹ ਬੀਜੇਪੀ ਆਪਣੇ ਹੱਥ ਸਿਆਸਤ ਤਾਂ ਲੈ ਸਕਦੀ ਹੈ, ਪਰ ਜਦੋਂ ਇਸ ਨੇ ਮਿਲਟਰੀ ਨੂੰ ਵੀ ਆਪਣੇ ਹੱਥ ਦੇ ਵਿੱਚ ਲੈ ਲਿਆ ਤਾਂ ਬਹੁਤ ਭਾਰੀ ਨੁਕਸਾਨ ਹੋਇਆ ਇੰਡੀਆ ਦਾ, ਤੇ ਨੁਕਸਾਨ ਮੋਦੀ ਸਾਹਿਬ ਤੇ ਅਮਿਤ ਸ਼ਾਹ ਨੇ ਕਰਾਇਆ, ਜਿਹੜੇ ਕਿ ਸੋਚਦੇ ਹੈ ਕਿ ਅਸੀਂ ਸਿਆਸਤ ਦਾ ਵੀ ਕੰਮ ਕਰੀਏ ਤੇ ਮਿਲਟਰੀ ਦਾ ਵੀ ਕੰਮ ਕਰੀਏ।
ਮਾਨ ਸਾਹਿਬ, ਦਾਦੂਵਾਲ ਜੀ ਨੇ ਕਿਹਾ ਹੈ ਕਿ 6 ਤਰੀਕ ਜਿਹੜਾ ਘੱਲੂਘਾਰਾ ਦਿਵਸ ਹੈ, ਅਸੀਂ ਗੜਗੱਜ ਸਾਹਿਬ ਨੂੰ ਸੰਬੋਧਨ ਨਹੀਂ ਕਰਨ ਦੇਣਾ, ਜਿਹੜੇ ਉਹਨਾਂ ਨੇ ਆਮ
ਗਲਤ ਹੈ ਕੁਐਸਚਨ ਤੁਹਾਡਾ।
ਉਹਨਾਂ ਨੇ ਕਿਹਾ ਹੈ ਕਿ ਨਹੀਂ ਕਰਨ ਦੇਣਾ, ਤੁਸੀਂ ਕੀ ਕਹੋਗੇ?
ਉਹ ਜਦੋਂ ਕੋਈ ਸਿੱਖ ਗੰਗਾ ਨਹਾਏ ਨਾ, ਫਿਰ ਉਹਦੇ ਤੇ ਜੋਸ਼ ਬਹੁਤ ਆ ਜਾਂਦਾ ਹੈਗਾ। ਤੇ ਧੁੰਮਾ ਜੀ ਹੁਣੇ ਇਹ ਗੰਗਾ ਨਹਾ ਕੇ ਆਏ ਹੈ ਤੇ ਪਾਣੀ ਪੀ ਕੇ ਆਏ ਹੈ ਗੰਗਾ ਜੀ ਦਾ, ਤਾਂ ਫਿਰ ਉਹਨਾਂ ਨੇ ਇਹੋ ਜਿਹੇ ਬਚਨ ਤਾਂ ਜ਼ਰੂਰ ਕਰਨੇ ਸੀਗੇ।
ਸਰ, ਜਿਹੜੀ ਆਪਣੀ ਪਟਨਾ ਸਾਹਿਬ ਦੀ ਗੁਰਦੁਆਰਾ ਕਮੇਟੀ ਹੈ, ਉਹਨਾਂ ਨੇ ਕਿਹਾ ਹੈ ਕਿ ਜਿਹੜੇ ਸੁਖਬੀਰ ਬਾਦਲ ਨੇ ਸਾਡੇ ਕੋਲ ਆ ਕੇ ਮਾਫੀ ਮੰਗਣ।
ਹਾਂਜੀ?
ਮਾਫੀ ਮੰਗਣ ਸੁਖਬੀਰ ਬਾਦਲ, ਕਿਉਂਕਿ ਉਹਨਾਂ ਨੇ ਜਿਹੜਾ ਟੋਕਿਆ ਹੈ ਉਹ ਤਾਂ ਅਸੀਂ ਉਹਨੂੰ ਮੰਨਦੇ ਨਹੀਂ ਹੈ ਗੜਗੱਜ ਸਾਹਿਬ ਨੂੰ।
ਕੌਣ ਨਹੀਂ ਮੰਨਦਾ?
ਇਹ ਪਟਨਾ ਸਾਹਿਬ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ।
ਉਹਦੇ ਬਾਰੇ ਫੇਰ ਗੱਲ ਕਰ ਲਾਂਗੇ ਇਹ ਤੋਂ ਬਾਅਦ। ਇਹ ਮੇਰਾ ਮਤਲਬ ਹੈ ਕਿ ਇਹ ਤਾਂ ਬਹੁਤ ਜ਼ਰੂਰੀ ਗੱਲਾਂ ਹੈਗੀਆਂ। ਧੁੰਮਾ ਜੀ ਦੀ ਤਾਂ ਮੈਂ ਦੱਸਤੀ ਗੱਲ, ਔਰ ਬਾਕੀ ਜਿਹੜੀ ਗੱਲ ਤੁਸੀਂ ਪੁੱਛਣੀ ਹੈ, ਪਰ ਸਭ ਤੋਂ ਵੱਡੀ ਗੱਲ ਹੈ ਕਿ ਜੰਗ ਨਹੀਂ ਹੋਣਾ ਚਾਹੀਦਾ। ਅਸੀਂ ਅਮਨ ਦੇ ਪੁਜਾਰੀ ਹਾਂ ਤੇ ਅਸੀਂ ਅਮਨ ਰੱਖਣਾ ਚਾਹੁੰਦੇ ਹਾਂ ਪਾਕਿਸਤਾਨ ਤੇ ਇੰਡੀਆ ਦੇ ਵਿਚਾਲੇ।
ਮਾਨ ਸਾਹਿਬ, ਇਸ ਇਲੈਕਸ਼ਨ ਨੂੰ, ਜ਼ਿਮਨੀ ਚੋਣ ਨੂੰ ਕਿਹਾ ਜਾ ਰਿਹਾ ਹੈ ਕਿ 2027 ਦਾ ਇਤਿਹਾਸ ਰਚੂਗੀ ਜਿਹੜੀ ਵੀ ਪਾਰਟੀ ਹੈ ਇਸ ਇਲੈਕਸ਼ਨ ਨੂੰ ਜਿੱਤਦੀ ਹੈ। ਲੱਗਦਾ ਵਾ ਕਿ ਇਸ ਦਾ ਇੰਪੈਕਟ ਵਾਕਈ 2027 ਦੇ ਇਲੈਕਸ਼ਨ ਤੇ ਪਊਗਾ?
ਤੇ ਹੋਰ ਕੀ, ਇਹ ਆਪਣਾ ਗੋਪੀ ਸਾਹਿਬ ਜਿੱਤਣਗੇ, ਅਸੈਂਬਲੀ 'ਚ ਜਾਣਗੇ ਤੇ ਸਾਡੀ ਸਰਕਾਰ ਆਊਗੀ।
ਪਰ ਆਮ ਆਦਮੀ ਪਾਰਟੀ ਨੂੰ ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ ਸਰ?
ਆਮ ਆਦਮੀ ਪਾਰਟੀ ਦਾ ਪੈਟਰੋਲ ਖਤਮ ਹੋਇਆ ਪਿਆ, ਇਹਨਾਂ ਕੋਲੇ ਕੁਝ ਨਹੀਂ ਰਿਹਾ। ਇਹਨਾਂ ਨੇ ਜੋ ਮਾੜੇ ਕੰਮ ਕੀਤੇ ਆ, ਖੋਹਾਂ ਕੀਤੀਆਂ, ਜਿਹੜੇ ਪੈਸੇ ਬਟੋਰੇ ਆ, ਜਿਹੜਾ ਹਰਿਆਣੇ ਨੂੰ ਪਾਣੀ ਦੇ ਦਿੱਤਾ ਹੈਗਾ, ਔਰ ਇਹਨਾਂ ਦੀ ਸਰਕਾਰ ਦੇ ਵਿੱਚ ਕਰਪਸ਼ਨ ਬਹੁਤ ਫੈਲ ਗਈ ਹੈ ਤੇ ਇਹ ਸਾਰਿਆਂ ਨੂੰ ਨਾਲ ਲੈ ਕੇ ਨਹੀਂ ਚੱਲ ਰਹੇ। ਇਹਨਾਂ ਦਾ ਹਿਸਾਬ ਕਿਤਾਬ ਬਹੁਤ ਗਲਤ ਹੈ ਤੇ ਅਸੀਂ ਕਹਿੰਦੇ ਹਾਂ ਕਿ ਕੇਜਰੀਵਾਲ ਸਾਹਿਬ ਇਸ ਇਲੈਕਸ਼ਨ ਤੋਂ ਬਾਅਦ ਰਾਜ ਸਭਾ ਦੇ ਮੈਂਬਰ ਨਹੀਂ ਬਣ ਸਕਣਗੇ।
ਜੀ। ਤੇ ਕਾਂਗਰਸ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ ਸਰ? ਕਾਂਗਰਸ ਆਪਸੀ ਫੁੱਟ ਹੈਗੀ ਹੈ, ਫੁੱਟਬਾਜੀ?
ਕਾਂਗਰਸ ਹੈਗੀ ਹੈ, ਪਰ ਅਸੀਂ ਮੁਕਾਬਲੇ ਦੇ ਵਿੱਚ ਹੈਗੇ ਹਾਂ ਤੇ ਅਸੀਂ ਪੂਰਾ ਮੁਕਾਬਲਾ ਕਰਾਂਗੇ।
ਕਿਹਦੇ ਨਾਲ ਮੁਕਾਬਲਾ ਮੰਨਦੇ ਆਪਣਾ?
ਇਹ ਤਾਂ ਤੁਸੀਂ ਦੱਸੋਗੇ ਨਾ, ਇਹ ਪ੍ਰੈਸ ਵਾਲੇ, ਕਿਹਦੇ ਨਾਲ ਮੁਕਾਬਲਾ ਹੈਗਾ।
ਸਰ, ਕੰਪੀਟੀਟਰ ਕਿਸੇ ਨੂੰ ਤਾਂ ਦੇਖਦੇ ਹੋਵੋਗੇ ਆਪਣੇ ਮੁਕਾਬਲੇ।
ਨਹੀਂ, ਪਰ ਜਦੋਂ ਅਸੀਂ ਜੇਤੂ ਆ ਤਾਂ ਫਿਰ ਅਸੀਂ ਦੂਜੇ ਨੰਬਰ ਤੇ ਪਤਾ ਨਹੀਂ ਕਿਹੜਾ ਆਊਗਾ ਫਿਰ ਹੁਣ।
ਥੋੜਾ ਪਿੱਛੇ ਕਰ ਲਿਆ, ਫੋਨ ਕਰਾ ਰਿਹਾ। ਹਾਂਜੀ ਗੋਪੀ ਜੀ, ਅੱਜ ਨਾਮਾਂਕਨ ਕਰਾਉਣ ਆਏ ਹੋ?
ਹਾਂਜੀ, ਬਿਲਕੁਲ ਜੀ, ਬਿਲਕੁਲ। ਅਸੀਂ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਨਾਲ ਪਹੁੰਚੇ ਹਾਂ ਤੇ ਅਸੀਂ ਇਲੈਕਸ਼ਨ ਆਪਣੇ ਪੱਤਰ, ਨਾਮਜ਼ਦਗੀ ਪੱਤਰ ਦਾਖਲ ਕਰਨ ਆਏ ਹਾਂ। ਤੇ ਇਹਦੇ ਨਾਲ ਦੀ ਨਾਲ ਹੀ ਮੈਂ ਵੈਸਟ ਦੇ ਹਲਕਾ ਵਾਸੀਆਂ ਦੇ ਨਾਲ ਪੂਰੇ ਲੁਧਿਆਣਾ ਵਾਸੀਆਂ ਨੂੰ ਦੱਸਣਾ ਚਾਹੁੰਦਾ ਕਿ ਤੁਹਾਨੂੰ ਇੱਕ ਉਮੀਦਵਾਰ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਨੇ ਜਿੱਥੇ ਦਿੱਤਾ ਤੇ ਉਹ ਨਾਲ ਹੀ ਇੱਕ ਪਹਿਲ ਕੀਤੀ ਹੈ। ਪੂਰੇ ਪੰਜਾਬ ਦੇ ਸਾਰੇ ਹਿੰਦੂ ਭਾਈਚਾਰੇ ਨੂੰ ਪਤਾ ਲੱਗਣਾ ਚਾਹੀਦਾ ਹੈਗਾ ਕਿ ਜਿਹੜੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਹਮੇਸ਼ਾ ਤੋਂ ਕੱਟੜਵਾਦੀ ਨਿਗਾਹ ਨਾਲ ਦੇਖਦੇ ਸੀ, ਤੇ ਉਹਨਾਂ ਦੇ ਮੂੰਹ ਤੇ ਇੱਕ ਬੜੀ ਭਾਰੀ ਚਪੇੜ ਹੈਗੀ ਆ ਤੇ ਉਹਨਾਂ ਨੂੰ ਇਹ ਨਾਲ ਦੀ ਨਾਲ ਪਤਾ ਲੱਗੂਗਾ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਜਿਵੇਂ ਮੈਨੂੰ ਮੌਕਾ ਦਿੱਤਾ ਕਿ ਹੋਰ ਵੀ ਜਿਹੜੇ ਜਦੋਂ ਸਾਡੀ ਸਰਕਾਰ ਬਣਦੀ ਆ, ਜੇਕਰ ਅਸੀਂ ਇੱਥੋਂ ਇਲੈਕਸ਼ਨ ਜਿੱਤਦੇ, ਆਪਣਾ ਪੈਰ ਲਾਉਂਦੇ ਆ, ਤੇ ਜਦੋਂ ਸਾਡੀ ਸਰਕਾਰ ਬਣਦੀ ਹੈ ਤੇ ਹੋਰ ਵੀ ਸਾਡੇ ਹਿੰਦੂ ਭਰਾਵਾਂ ਨੂੰ ਮੌਕੇ ਦਿੱਤੇ ਜਾਣਗੇ। ਉਹ ਲੈਜਿਸਲੇਟਿਵ ਅਸੈਂਬਲੀ ਦੇ ਇਲੈਕਸ਼ਨ ਕੰਟੈਸਟ ਕਰੂਗੇ, ਵਿਧਾਨ ਸਭਾ ਦੇ ਵਿੱਚ ਜਾ ਕੇ ਆਪਣੇ ਮੰਤਰੀ ਦੇ ਪਦ ਦੇ ਅਹੁਦਿਆਂ ਨੂੰ ਸੰਭਾਲੂਗੇ। ਜਿਵੇਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਦੀਨਾਨਾਥ ਫਾਈਨੈਂਸ ਮਿਨਿਸਟਰ ਹੁੰਦੇ ਸੀ, ਉਦਾਂ ਹੀ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਦੀ ਰਾਜ ਦੇ ਵਿੱਚ, ਖਾਲਸਾ ਸਰਕਾਰ ਦੇ ਵਿੱਚ ਤੇ ਇੱਥੇ ਵੱਡੇ ਵੱਡੇ ਹਿੰਦੂ ਵੱਡੇ ਵੱਡੇ ਅਹੁਦਿਆਂ ਤੇ ਹੋਣਗੇ।
ਗੋਪੀ ਜੀ, ਤੁਹਾਡੇ ਉੱਤੇ ਇਲਾਕੇ ਦੇ ਹਲਕੇ ਤੋਂ ਹਿੰਦੂ ਵੋਟ ਜ਼ਿਆਦਾ ਨੇ।
ਬਿਲਕੁਲ ਜੀ।
ਲੱਗਦਾ ਕਿ ਉਹ ਜਿਹੜਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੂੰ ਵੋਟ?
ਬਿਲਕੁਲ, ਕਿਉਂ ਨਹੀਂ ਪਾਣਗੇ ਜੀ? ਅਸੀਂ ਨੋ ਵਾਰ ਦੀ ਗੱਲ ਕਰਦੇ ਹਾਂ, ਅਸੀਂ ਪੀਸ ਦੀ ਗੱਲ ਕਰਦੇ ਹਾਂ, ਅਸੀਂ ਸ਼ਾਂਤੀ ਦੇ ਪੁਜਾਰੀ ਆ। ਜਿੱਥੇ ਉਹਨਾਂ ਨੇ ਟਰੰਪ ਦੀ ਗੱਲ ਮੰਨੀ ਤੇ ਸਾਡੀ ਉਹ ਗੱਲ ਮੰਨ ਲੈਂਦੇ। ਅਸੀਂ ਤੇ ਬੜੀ ਦੇਰ ਦਾ ਚੀਕ ਚੀਕ ਕੇ ਕਹਿੰਦੇ ਸੀ, ਪੂਰੇ ਦੇਸ਼ ਦੇ ਵਿੱਚ ਇੱਕੋ ਹੀ ਪਾਰਟੀ ਸੀ ਜਿਹੜੀ ਕਹਿੰਦੀ ਸੀ ਕਿ ਨੋ ਵਾਰ ਪੀਸ, ਤੇ ਜਿਹੜੇ ਚਾਹੁੰਦੇ ਸੀ ਕਿ ਲੜਾਈ ਨਾ ਹੋਵੇ ਤੇ ਪੰਜਾਬ ਵਾਸੀਆਂ ਨੇ ਉੱਜੜ ਜਾਣਾ ਸੀ। ਤੇ ਉਹਦੇ ਕਰਕੇ ਅਸੀਂ ਲਗਾਤਾਰ ਹਰ ਜ਼ਿਲ੍ਹੇ ਦੇ ਵਿੱਚ ਡੀਸੀ ਸਾਹਿਬਾਨਾਂ ਨੂੰ ਮੰਗ ਪੱਤਰ ਦਿੱਤੇ ਕਿ ਸਾਨੂੰ ਲੜਾਈ ਨਹੀਂ ਚਾਹੀਦੀ, ਸਾਨੂੰ ਪੀਸ ਚਾਹੀਦਾ। ਤੇ ਜੇਕਰ ਉਹਨਾਂ ਨੇ ਟਰੰਪ ਦੀ ਇੰਨੀ ਦੂਰੋਂ ਜਾ ਕੇ ਗੱਲ ਮੰਨੀ ਤੇ ਨੇੜੇ ਕਹਿੰਦੇ ਘਰ ਦਾ ਜੋਗੀ ਜੋਗੜਾ, ਬਾਹਰ ਦਾ ਜੋਗੀ ਸਿੱਧ, ਉਹਨਾਂ ਨੇ ਉਹ ਗੱਲ ਯਥਾਰਥ ਕਰਤੀ ਕਿ ਇਸ ਲਈ ਅਸੀਂ ਚਾਹੁੰਦੇ ਹਾਂ ਕਿ ਅਸੀਂ ਪੀਸ ਚਾਹੁੰਦੇ ਹਾਂ ਤੇ ਅਸੀਂ ਪੀਸ ਦੇ ਮੁੱਦੇ ਤੇ ਲੜਾਂਗੇ, ਸਾਫ਼ ਪਾਣੀ ਦੇ ਮੁੱਦੇ ਤੇ ਲੜਾਂਗੇ। ਅਸੀਂ ਮੇਅਰ ਸਾਹਿਬ ਨੂੰ ਤੇ ਨਿਗਮ ਕਮਿਸ਼ਨਰ ਸਾਹਿਬ ਨੂੰ ਅਸੀਂ ਲਗਾਤਾਰ ਕਹਿੰਦੇ ਆਏ ਹਾਂ ਕਿ 95 ਵਾਰਡਾਂ ਦੇ ਵਿੱਚ ਪੀਣ ਯੋਗ ਸਾਫ਼ ਪਾਣੀ ਨਹੀਂ ਗਾ, ਉਹਨਾਂ ਦੇ ਸੈਂਪਲ ਇਕੱਤਰਿਤ ਕੀਤੇ ਜਾਣ ਤੇ ਚੈੱਕ ਕਰਾਇਆ ਜਾਵੇ, ਪਰ ਅੱਜ ਤੱਕ ਕਿਸੇ ਦੇ ਕੰਨ ਤੇ ਜੂੰ ਨਹੀਂ ਸਰਕੀ। ਸਾਰੇ ਮਾਨ ਸਨਮਾਨਾਂ ਦੇ ਪ੍ਰੋਗਰਾਮਾਂ 'ਚ ਲੱਗੇ ਹੋਏ ਆ। ਇੱਥੇ ਵੀਆਈਪੀ ਕਲਚਰ ਖਤਮ ਕਰਾਂਗੇ। ਜਿਹੜੀ ਸ਼ਹੀਦ ਭਗਤ ਸਿੰਘ ਦੇ ਵਿੱਚ ਸਿਟੀ ਸੈਂਟਰ ਦੀ ਜਗ੍ਹਾ ਪਈ ਆ, ਉਹ ਜਗ੍ਹਾ ਜਿਹੜੀ ਇੰਨੇ ਘੁਟਾਲਿਆਂ ਦੀ ਪਈ ਹੋਈ ਆ, ਉਹ ਸਾਰੇ ਜਗ੍ਹਾ ਨੂੰ ਵਧੀਆ ਪੱਧਰ ਕਰਕੇ ਜਦੋਂ ਸਾਨੂੰ ਮੌਕਾ ਮਿਲਦਾ ਹੈਗਾ, ਇੱਕ ਵਧੀਆ ਗਊਸ਼ਾਲਾ ਉੱਥੇ, ਜਿੰਨੀ ਏਕੜ ਭੂਮੀ ਉੱਥੇ ਸਾਰੀ ਖਰਾਬ ਪਈ ਆ, ਉੱਥੇ ਜਿਹੜੀਆਂ ਗਊਆਂ ਤੇ ਸੜਕਾਂ ਤੇ ਇਹ ਕਾਊ ਸੈਸ ਖਾਂਦੀਆਂ ਪਈਆਂ ਸਰਕਾਰਾਂ, ਚਾਹੇ ਉਹ ਸੈਂਟਰ ਦੀ ਸਰਕਾਰ ਹੈ, ਚਾਹੇ ਉਹ ਸਟੇਟ ਦੀ ਸਰਕਾਰ ਹੈਗੀ ਆ, ਉੱਥੇ ਵਧੀਆ ਗਊਸ਼ਾਲਾ ਅਸੀਂ ਬਣਾ ਕੇ ਦੇਵਾਂਗੇ।
ਕਿਹਦੇ ਨਾਲ ਆਪਣੀ ਟੱਕਰ ਮੰਨਦੇ ਹੋ, ਮੁਕਾਬਲਾ ਕਿਹਦੇ ਨਾਲ?
ਮੁਕਾਬਲਾ ਕਿਹਦੇ ਨਾਲ ਹੈ?
ਸਾਡਾ ਮੁਕਾਬਲਾ ਤੇ ਕਿਸੇ ਨਾਲ ਜੀ, ਅਸੀਂ ਤੇ ਜੇਤੂ ਹੋ ਗਏ ਆ, ਕਿਉਂਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਨੇ ਮੋਹਰ ਲਾਤੀ ਆ ਤੇ ਅਕਾਲ ਪੁਰਖ ਦੇ ਭਾਣੇ ਦੇ ਵਿੱਚ ਰਹਿ ਕੇ ਚੋਣ ਲੜਾਂਗੇ ਤੇ ਜਿਹੜੇ ਸ਼ਖਸ ਅਕਾਲ ਪੁਰਖ ਦੇ ਭਾਣੇ ਦੇ ਵਿੱਚ ਰਹਿ ਕੇ ਚੋਣ ਲੜਦੇ, ਅਕਾਲ ਪੁਰਖ ਬੈਠਾ ਹੈ ਜੀ।
ਤੁਹਾਨੂੰ ਕੀ ਅਪੀਲ ਕਰ ਰਹੇ ਹੋ?
ਮੇਰੀ ਵੋਟਰਾਂ ਨੂੰ ਅਪੀਲ ਹੈਗੀ ਹੈ ਕਿ ਤੁਸੀਂ ਆਪਣੀ ਮੱਤ ਦਾ ਦਾਨ ਬੜੀ ਸੋਚ ਸਮਝ ਕੇ ਦੇਣਾ। ਲੋਕੀ ਘਰੋਂ ਖੰਡ ਦੀ ਕੌਲੀ ਕਿਸੇ ਨੂੰ ਸੋਚ ਕੇ ਦਿੰਦੇ ਆ, ਕੋਈ ਘਰੇ ਕਿਸੇ ਦੇ ਘਰ ਕੋਈ ਰਿਸ਼ਤੇਦਾਰ ਆ ਗਿਆ ਹੋਵੇ, ਉਹਨੂੰ ਸ਼ਗਨ ਪਾਉਣ ਲੱਗਿਆ ਸੋਚਦੇ, ਪਰ ਤੁਸੀਂ ਆਪਣੀ ਮੱਤ ਦਾ ਦਾਨ ਦੇਣ ਲੱਗਿਆ ਕਦੇ ਵੀ ਸੋਚਿਆ? ਤੁਸੀਂ ਪਹਿਲਾਂ ਇਹਨਾਂ ਨੂੰ 92 ਐਮਐਲਏ ਦਾ ਮੈਂਡੇਟ ਦਿੱਤਾ, ਇਹਨਾਂ ਨੇ ਤੁਹਾਨੂੰ ਰੱਜ ਕੇ ਲੁੱਟਿਆ ਵੀ ਹੈ, ਤੁਹਾਨੂੰ ਕੁੱਟਿਆ ਵੀ ਹੈ। ਤੁਹਾਡਾ ਸਾਰਾ ਰੈਵਨਿਊ ਇਹ ਬੋਰਡਾਂ ਤੇ ਨਜ਼ਰ ਆ ਜਾਏਗਾ, ਪੂਰੇ ਲੁਧਿਆਣੇ ਦੇ ਬੋਰਡਾਂ ਤੇ ਨਜ਼ਰ ਆ ਜਾਏਗਾ ਕਿ ਜੇਕਰ ਵਪਾਰ ਨੂੰ ਉੱਪਰ ਚੁੱਕਣਾ ਤੇ ਇੱਥੇ ਕੰਮਕਾਜ ਦੇ ਲੋਕਾਂ ਦੇ ਬੋਰਡ ਲੱਗਣ, ਨਾ ਕਿ ਇੱਥੇ ਅਹੁਦੇਦਾਰਾਂ ਦੀ ਪਾਰਟੀਆਂ ਦੇ। ਇਹ ਲੋਕਾਂ ਦਾ ਰੈਵਨਿਊ ਇੱਥੇ ਖਰਚ ਕੀਤਾ ਜਾ ਰਿਹਾ, ਉਹਦਾ ਇੱਕ ਇੱਕ ਰੁਪਏ ਦਾ ਹਿਸਾਬ ਲਿੱਤਾ ਜਾਏ।
ਸਿਉੜਾ ਸਾਹਿਬ, ਚੋਣਾਂ ਦੇ ਬਾਰੇ ਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ? ਅੱਜ ਨਾਮਜ਼ਦਗੀ ਪੱਤਰ ਦਾਖਲ ਕਰਾਉਣ ਵਾਸਤੇ ਆਏ ਆ ਜੀ ਆਪਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਵਨੀਤ ਕੁਮਾਰ ਗੋਪੀ ਜੀ ਦੇ ਕਾਗਜ਼ ਦਾਖਲ ਕਰਨ ਆਏ ਆ ਡੀਸੀ ਦਫ਼ਤਰ ਤੇ ਸਾਰੀ ਲੀਡਰਸ਼ਿਪ, ਸਰਦਾਰ ਸਿਮਰਨ ਮਾਨ ਸਾਹਿਬ ਵੀ ਪਹੁੰਚੇ ਹੋਏ ਨੇ, ਇਮਾਨ ਸਿੰਘ ਮਾਨ ਜੀ, ਪ੍ਰੋਫੈਸਰ ਸਾਹਿਬ ਅੰਮ੍ਰਿਤਪਾਲ ਸੰਦੜਾ ਤੇ ਜਿੰਨੀ ਵੀ ਸੀਨੀਅਰ ਲੀਡਰਸ਼ਿਪ ਆ ਸਾਰੀ ਪਹੁੰਚੀ ਹੋਈ ਹੈ ਤੇ ਚੜ੍ਹਦੀ ਕਲਾ ਵਿੱਚ ਨੇ। ਕਾਗਜ਼ ਭਰਨ ਆਏ ਆ ਅੱਜ ਇੱਥੇ ਡੀਸੀ ਦਫ਼ਤਰ।
ਕਿੰਨੀ ਸਟਰੋਂਗ ਮਿਹਨਤ ਕਰੋਗੇ ਜੀ ਇਹ ਚੋਣਾਂ ਦੇ ਵਿੱਚ?
ਮਿਹਨਤ ਤਾਂ ਜੀ ਹੁਣ ਲੱਗਾਂਗੇ ਸਾਰੇ ਹੀ, ਲਾ ਵੱਢਿਓ ਜਿਵੇਂ ਹੈਗੀ ਆ, ਜਿੰਨੇ ਵੀ ਆਪਣੇ ਸਾਥੀ ਸਾਥੀ ਸੰਗੀ ਨੇ, ਸਾਰੇ ਸਾਥੀ ਨਾਲ ਲੱਗਣਗੇ, ਬਾੜਾ ਬੜਾ ਅੱਡ ਵੰਡ ਕੇ ਸਾਰੇ ਹੀ। ਮੈਂ ਕਹਿੰਦਾ ਪੂਰੇ ਜ਼ੋਰ ਸ਼ੋਰ ਨਾਲ ਕੁੱਦਾਂਗੇ ਅਸੀਂ ਚੋਣ ਮੁਹਿੰਮ ਦੇ ਵਿੱਚ।
ਆਮ ਆਦਮੀ ਪਾਰਟੀ ਦਾ ਕਹਿਣਾ ਹੈ ਵੀ ਸਾਡਾ ਉਮੀਦਵਾਰ ਬਹੁਤ, ਅਸੀਂ ਸਾਡੀ ਪਾਰਟੀ ਨੇ ਕੰਮ ਬਹੁਤ ਕਰਿਆ ਜੀ, ਪੰਜਾਬ ਦੇ ਵਿੱਚ ਬਹੁਤ ਵਿਕਾਸ ਹੋਇਆ ਜੀ।
ਦੇਖੋ, ਹੁਣ ਜਿਹੜੇ ਅਰੋੜਾ ਜੀ ਨੇ, ਉਹ ਤਾਂ ਕਹਿੰਦੇ ਨੇ ਗਰਾਊਂਡ ਤੇ ਕਬਜ਼ਾ ਕਬਜ਼ਾ ਕਰਦੇ ਸਕੂਲ ਤੇ, ਉਹ ਐਮਐਲਏ ਬਣ ਕੇ ਤਾਂ ਗਾਹਾਂ ਕਿੰਨੇ ਕਬਜ਼ੇ ਕਰਨਗੇ ਨਜਾਇਜ਼। ਸੋ ਇਹੋ ਜਿਹੀਆਂ ਗੱਲਾਂ ਨੇ, ਉਹ ਤਾਂ ਹੁਣ ਲੋਕ ਜਾਣਦੇ ਹੀ ਨੇ ਆਮ ਆਦਮੀ ਬਾਰੇ ਕੀ ਗੱਲ ਆ, ਉਹਨਾਂ ਦਾ ਕਹਿਣਾ ਕੀ ਆ ਜੀ ਹੁਣ।
ਹੋਰ ਕੀ ਕਹਿਣਾ ਚਾਹੁੰਦੇ ਹੋ ਜੀ ਆਮ ਆਦਮੀ ਪਾਰਟੀ ਦੇ ਵਿਕਾਸ ਬਾਰੇ, ਨਸ਼ਿਆਂ ਦੇ ਬਾਰੇ ਵੀ ਆਮ ਆਦਮੀ ਪਾਰਟੀ ਬਹੁਤ ਵੱਡੇ ਪੱਧਰ ਤੇ ਕੱਲ 31 ਮਈ ਦਾ ਸਮਾਂ ਦਿਨ ਲੰਘ ਕੇ ਗਿਆ ਜੀ, ਕੀ ਕਹਿਣਾ ਚਾਹੁੰਦੇ ਹੋ?
ਸਹੀ ਕਾਗਜ਼ ਭਰਨ ਆਏ ਸੀ ਇੱਥੇ, 3 ਘੰਟੇ ਜਾਮ ਲੱਗਿਆ ਰਿਹਾ। ਉਹ ਕਿਸੇ ਨੂੰ ਹੋਰ ਕਹਿੰਦੇ ਸੀਗੇ ਵੀਆਈਪੀ, ਇਹ ਆਪ ਬਣੇ ਹੋਏ ਨੇ। ਹੁਣ ਆਮ ਆਦਮੀ ਪਾਰਟੀ ਤਾਂ ਰਹੇ ਨਹੀਂ ਹੈ ਤੇ ਇਹੀ ਕਹਾਂਗੇ ਹੁਣ ਵੀ ਝਾੜੂ ਤਾਂ ਖਿਲਰ ਗਿਆ ਤੇ ਗਾਹਾਂ ਨੂੰ ਇਹਨਾਂ ਦੇ ਛਿੱਤਰ ਹੀ ਪੈਣੇ ਨੇ, ਵੋਟ ਨਹੀਂ ਪੈਣੀ ਹੈਗੀ।
31 ਮਈ ਦੀ ਡੈਡਲਾਈਨ ਸੀਗੀ ਜੀ ਡੀਜੀਪੀ ਸਾਹਿਬ ਵੱਲੋਂ, ਤੁਹਾਨੂੰ ਲੱਗਦਾ ਵੀ ਨਸ਼ਾ ਖਤਮ ਹੋ ਗਿਆ ਜੀ ਪੰਜਾਬ 'ਚ?
ਬਿਲਕੁਲ ਨਹੀਂ ਜੀ, ਬਸ ਇਸ਼ਤਿਹਾਰਬਾਜ਼ੀ ਆ, ਡਰਾਮੇਬਾਜ਼ੀ ਆ। ਜਿੰਨੀ ਪਿੰਡਾਂ ਦੇ ਵਿੱਚ ਆ, ਕੋਈ ਨਸ਼ਾ ਖਤਮ ਨਹੀਂ ਹੋਇਆ ਹੈਗਾ। ਪਿੰਡਾਂ ਦੇ ਗਰਾਊਂਡ ਲੈਵਲ ਤੇ ਜਾ ਕੇ ਦੇਖੋ ਨਸ਼ਾ ਕਿੰਨਾ ਹੈ।
ਵੀਆਈਪੀ ਕਲਚਰ ਦੇ ਬਾਰੇ ਵੀ ਆਮ ਆਦਮੀ ਪਾਰਟੀ ਦਾ ਕਹਿਣਾ ਵੀ ਅਸੀਂ ਕੰਟਰੋਲ ਕੀਤਾ ਜੀ, ਅਸੀਂ ਵੀਆਈਪੀ ਕਲਚਰ ਤੋਂ ਬਾਹਰ ਹੈ।
ਨਹੀਂ ਵੀ ਮੈਂ ਕਹਿੰਦਾ ਜੀ ਸਾਰੇ ਵੀਆਈਪੀ ਕਲਚਰ ਵੱਧ ਆ, ਸਾਰੀਆਂ ਜਿੰਨੀਆਂ ਵੀ ਸਰਕਾਰਾਂ ਆਈਆਂ ਨੇ ਸਾਰਿਆਂ ਨਾਲੋਂ ਵੱਧ ਭ੍ਰਿਸ਼ਟਾਚਾਰ ਇਹ ਸਰਕਾਰ ਦੇ ਵਿੱਚ ਆ, ਹੋਰ ਕਿਤੇ ਨਹੀਂ।
ਸ਼੍ਰੋਮਣੀ ਅਕਾਲੀ ਦਲ ਬਾਦਲ ਬਾਰੇ ਕੁਝ ਕਹਿਣਾ ਚਾਹੁੰਦੇ ਹੋ?
ਉਹਨਾਂ ਬਾਰੇ ਨਾ ਕਹੋ ਗੱਲ ਤਾਂ ਚੰਗਾ ਜੀ, ਬਸ ਉਹ ਲਾਈਨ ਤੋਂ ਬਾਹਰ ਨੇ।
ਕੁਝ ਤਾਂ ਹੋਰ ਦੱਸੋ ਜੀ, ਵੀ ਉਹ ਕਹਿੰਦੇ ਨੇ ਵੀ ਅਸੀਂ ਬਹੁਤ ਵਿਕਾਸ ਕਰਾਇਆ ਜੀ ਆਪਣੇ ਸਮੇਂ ਦੇ ਵਿੱਚ।
ਮੈਂ ਕਿਹਾ ਜੀ, ਵਿਕਾਸ ਲੋਕਾਂ ਨੂੰ ਦੀਂਹਦਾ ਹੀ ਆ, ਉਹ ਨਕਾਰ ਚੁੱਕੇ ਨੇ ਲੋਕ ਉਹਨਾਂ ਨੂੰ। ਬੇਅਦਬੀਆਂ ਬਹੁਤ ਕਰਾਈਆਂ ਨੇ ਉਹਨਾਂ ਨੇ, ਉਹਨਾਂ ਨੂੰ ਹੁਣ ਮੂੰਹ ਨਹੀਂ ਲਾਉਣਗੇ ਲੋਕ।
ਪਾਣੀ ਵਾਲੀਆਂ ਬੱਸਾਂ ਭੁੱਲੇ ਤਾਂ ਨਹੀਂ ਹੈਗੇ ਜੀ?
ਨਾ ਜੀ, ਕੋਈ ਭੁੱਲਿਆ ਨਹੀਂ ਹੈਗਾ, ਸਾਰਿਆਂ ਦੇ ਯਾਦ ਨੇ। ਟਾਈਮ ਟਾਈਮ ਤੇ ਜਦ ਉਹ ਆਉਣਗੇ, ਉਹਨਾਂ ਦੇ ਯਾਦ ਕਰਾਈਆਂ ਜਾਣਗੀਆਂ ਸਾਰੀਆਂ ਜੀ।
ਬੀਜੇਪੀ ਪਾਰਟੀ ਵੱਲੋਂ ਸਰਦੂਲ ਆਪਰੇਸ਼ਨ ਵੀ ਕੀਤਾ ਗਿਆ ਸੀ, ਬਾਕੀ ਪਾਰਟੀ ਬੀਜੇਪੀ ਦਾ ਕਹਿਣਾ ਵੀ ਅਸੀਂ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਬੀਜੇਪੀ ਬਾਰੇ?
ਬੀਜੇਪੀ ਬਾਰੇ ਤਾਂ ਜੀ ਉਹ ਤਾਂ ਜਾਤ ਪਾਤ ਨੂੰ ਲੈ ਕੇ ਉਲਝੇ ਪਏ ਨੇ, ਜਿਵੇਂ ਕਹਿੰਦੇ ਆਪਾਂ ਕਿ ਮੁਸਲਮਾਨਾਂ ਨੂੰ ਕਰਾਉਂਦੇ ਨੇ, ਧਰਮ ਦੇ ਨਾਂ ਤੇ ਰਾਜਨੀਤੀ ਕਰ ਰਹੀ ਹੈ ਬੀਜੇਪੀ, ਹੋਰ ਉਹਨਾਂ ਕੋਲੇ ਕੁਝ ਨਹੀਂ ਹੈਗਾ ਵਿਕਾਸ।
ਕੋਈ ਲਾਸਟ 'ਚ ਮੈਸੇਜ ਦੇਣਾ ਜੀ?
ਬਿਲਕੁਲ ਜੀ, ਵੋਟਰਾਂ ਨੂੰ ਅਪੀਲ ਕਰਾਂਗੇ, ਬਹੁਤ ਸੂਝਵਾਨ ਵੋਟਰ ਨੇ ਸਾਡੇ ਨਵਨੀਤ ਕੌਰ ਗੋਪੀ ਜੀ, ਤੇ ਉਹਨਾਂ ਨੂੰ ਕੱਲੀ ਕੱਲੀ ਮੋਹਰ ਲਾ ਕੇ ਮਤਦਾਨ ਜਿਹਨੂੰ ਕਹਿੰਦੇ ਆ ਵੀ ਇਹ ਉਹਨਾਂ ਨੂੰ ਦਿਓ, ਜਿਹੜੇ ਦਾਗੀਆਂ ਨੂੰ ਸਾਰਿਆਂ ਨੂੰ ਬਾਹਰ ਕਰੋ ਲਾਈਨ ਤੋਂ ਤੇ ਚੰਗੇ ਬੰਦੇ ਨੂੰ ਮੂਹਰੇ ਲੈ ਕੇ ਆਓ, ਜਿਵੇਂ ਨਵਨੀਤ ਕੌਰ ਗੋਪੀ ਜੀ ਨੇ ਬਹੁਤ ਮਿਹਨਤੀ ਤੇ ਇਮਾਨਦਾਰ ਆਦਮੀ ਨੇ।
ਧੰਨਵਾਦ ਪ੍ਰਧਾਨ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਨ ਸਾਹਿਬ, ਅਸੀਂ welcome ਕਹਿੰਦੇ ਹਾਂ ਜੀ ਤੁਹਾਨੂੰ ਆਪਣੇ ਚੈਨਲ ਤੇ ਜੀ। ਮਾਨ ਸਾਹਿਬ, ਕੀ ਵਿਚਾਰ ਸਾਡੇ ਨਾਲ ਸ਼ੇਅਰ ਕਰਨਾ ਚਾਹੁੰਦੇ ਹੋ ਜੀ? ਅੱਜ ਆਪਾਂ ਨਾਮਜ਼ਦਗੀ ਪੱਤਰ ਦਾਖਲ ਕਰਾਉਣ ਵਾਸਤੇ ਆਏ ਹਾਂ ਜੀ ਡੀਸੀ ਦਫ਼ਤਰ ਲੁਧਿਆਣਾ, ਕੀ ਵਿਚਾਰ ਸ਼ੇਅਰ ਕਰਨਾ ਚਾਹੁੰਦੇ ਹੋ?
ਅੱਜ ਅਸੀਂ ਭਾਈ ਨਵਨੀਤ ਕੁਮਾਰ ਗੋਪੀ ਜੀ ਦੇ ਕਾਗਜ਼ ਭਰਨ ਆਏ ਹਾਂ ਲੁਧਿਆਣਾ ਵੈਸਟ ਦੀ ਸੀਟ ਤੇ। ਜੋ ਪੰਜਾਬ ਦੇ ਹਾਲਾਤ ਹੈ, ਉਹ ਬਹੁਤ ਨਾਜ਼ੁਕ ਹੈ। ਜਿਹੜਾ ਆ ਪਿੱਛੇ ਆਪਰੇਸ਼ਨ ਸਿੰਦੂਰ ਹੋਇਆ ਔਰ ਹਜੇ ਜਾਰੀ ਹੈ, ਇਹਦੇ ਨਾਲ ਪੰਜਾਬ ਨੂੰ ਬਹੁਤ ਵੱਡਾ ਨੁਕਸਾਨ ਹੋਇਆ। ਭੈ ਬਸ ਗਿਆ ਹੈਗਾ। ਹਲਵਾਰਾ ਏਅਰਫੋਰਸ ਸਟੇਸ਼ਨ ਇੱਕ ਟਾਰਗੇਟ ਬਣਿਆ ਹੋਇਆ ਹੈ, ਸ਼ਹਿਰ ਟਾਰਗੇਟ ਬਣੇ ਹੋਏ ਹੈਗੇ ਆ ਔਰ ਇਹ ਭੈ ਨੇ ਇੱਥੋਂ ਜਿਹੜੀ ਲੇਬਰ ਸੀ ਉਹ ਭਜਾਤੀ ਹੈਗੀ ਹੈ ਔਰ ਜਿਹੜੇ ਉਰੇ ਬਸ ਕੇ ਅੱਗੇ ਇਨਵੈਸਟਮੈਂਟ ਕਰਨਾ ਚਾਹੁੰਦੇ ਸੀਗੇ, ਫੈਕਟਰੀਆਂ ਲਾਣਾ ਚਾਹੁੰਦੇ ਸੀਗੇ, ਉਰੇ ਕੰਮ ਕਰਨਾ ਚਾਹੁੰਦੇ ਸੀ, ਉਹ ਵੀ ਹੁਣ ਮੁੜ ਵਿਚਾਰ ਕਰ ਰਹੇ ਹੈ ਤੇ ਸਾਨੂੰ ਸ਼ੱਕ ਹੈ ਕਿ ਇੱਥੋਂ ਬਹੁਤ ਸਾਰੀਆਂ ਫੈਕਟਰੀਆਂ ਭੱਜ ਵੀ ਜਾਣਗੀਆਂ। ਮੈਂ ਸਮਝਦਾ ਹੈਗਾ ਇਹਦਾ ਨੁਕਸਾਨ ਦਿੱਲੀ ਦੀ ਜਿਹੜੀ ਪੰਜਾਬ ਦੇ ਵਿਰੋਧ 'ਚ ਸੋਚ ਹੈ ਔਰ ਸਿਆਸਤ ਦਿੱਲੀ ਦੀ ਵੱਖਰੀ ਹੋਣ ਕਰਕੇ ਇਹ ਬਾਰ-ਬਾਰ ਹੋ ਰਿਹਾ। ਸਾਡੇ ਪਾਣੀ ਖੋਹ ਕੇ ਲੈ ਕੇ ਗਏ ਹੈਗੇ ਆ ਔਰ ਇੱਥੇ ਜਿਹੜਾ ਇੰਡਸਟਰੀ ਹੈ ਉਹ ਵੀ ਜ਼ਿਆਦਾ ਹਰਿਆਣਾ, ਰਾਜਸਥਾਨ, ਦਿੱਲੀ, ਐਨਸੀਆਰ, ਨੋਇਡਾ, ਯੂਪੀ 'ਚ ਚਲੀ ਗਈ ਹੈਗੀ ਹੈ। ਇਸ ਕਾਰਨ ਇੱਥੇ ਦੀ ਆਰਥਿਕਤਾ ਬਹੁਤ ਥੱਲੇ ਆਈ ਹੈ, ਨੌਕਰੀਆਂ ਨਹੀਂ ਮਿਲ ਰਹੀਆਂ, ਸਾਡੇ ਬੱਚੇ ਪੜ੍ਹ ਲਿਖ ਕੇ ਇੱਥੋਂ ਬਾਹਰ ਜਾ ਰਹੇ ਹੈਗੇ ਆ। ਸੋ ਮੈਂ ਸਮਝਦਾ ਕਿ ਆਪਾਂ ਨੂੰ ਇੱਕ ਪੰਜਾਬ ਪੱਖੀ ਕੈਂਡੀਡੇਟ ਮਿਲਿਆ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਮੁੱਢ ਤੋਂ ਪੰਜਾਬ ਦੀ, ਲੁਧਿਆਣੇ ਦੀ ਗੱਲ ਕਰਦਾ ਆ ਰਿਹਾ ਹੈਗਾ ਔਰ ਸਾਡੀ ਇੱਛਾ ਹੈ ਕਿ ਇੱਥੇ ਬਾਰਡਰ ਖੁੱਲੇ, ਇੱਥੇ ਵਪਾਰ ਵਧੇ। ਇਹ ਜੇ ਬਾਰਡਰ ਖੁੱਲਦੇ ਆ ਤਾਂ ਭਾਰਤ ਦੀ ਜੀਡੀਪੀ 1% ਵਧਦੀ ਹੈ, ਜਿਹਦੇ ਵਿੱਚੋਂ ਬਹੁਤ ਸਾਰਾ ਫਾਇਦਾ ਪੰਜਾਬ ਨੂੰ ਹੋ ਸਕਦਾ ਹੈਗਾ। ਜੇ ਇਹ ਬਾਰਡਰ ਤੇ ਪੀਸ ਟ੍ਰੀਟੀਜ਼ ਚੱਲਦੀਆਂ ਤਾਂ ਈਰਾਨ ਤੋਂ ਗੈਸ, ਤੁਰਕਮੈਨਿਸਤਾਨ ਤੋਂ ਤੇਲ ਆਪਣੇ ਇੱਥੇ ਪੰਜਾਬ ਤੇ ਵਾਹਗਾ ਤੇ ਆਪਣੀਆਂ ਰਿਫਾਈਨਰੀਆਂ ਲੱਗ ਜਾਣਗੀਆਂ। ਉਹਦੇ ਅੱਗੇ ਅਸੀਂ ਦੇਖਦੇ ਹਾਂ ਕਿ ਬਹੁਤ ਸਾਰੀ ਇੰਡਸਟਰੀ ਕੈਮੀਕਲਸ ਦੀ, ਪੈਟਰੋਕੈਮੀਕਲਸ ਦੀ, ਪਲਾਸਟਿਕਸ ਦੀ, ਫਾਰਮਾਸਿਊਟੀਕਲਸ ਦੀ ਇੱਥੇ ਬਸ ਸਕਦੀ ਹੈ। ਅੱਜ ਕੀ ਹੋ ਰਿਹਾ ਹੈਗਾ, ਜੋ ਕੁਝ ਵੀ ਪੰਜਾਬ ਬਣਾਉਂਦਾ ਹੈ ਉਹ ਸਿੱਧਾ ਵਾਹਗਾ ਰਾਹੀਂ ਜਿਹੜਾ ਸੈਂਟਰਲ ਏਸ਼ੀਆ ਉੱਥੇ ਜਾਣ ਦੀ ਥਾਂ ਇਹ ਸਾਰਾ ਗੁਜਰਾਤ ਜਾਂਦਾ ਹੈ, ਗੁਜਰਾਤੀਆਂ ਦੇ ਗੋਦਾਮਾਂ 'ਚ ਪੈਂਦਾ ਹੈ ਔਰ ਉੱਥੋਂ ਫੇਰ ਗੁਜਰਾਤੀ ਦੀ ਕਿਸ਼ਤੀ ਤੇ ਪਾ ਕੇ ਜਾਂ ਸਿੱਧਾ ਕਰਾਚੀ ਜਾਂ ਦੁਬਈ, ਦੁਬਈ ਤੋਂ ਫੇਰ ਕਰਾਚੀ, ਕਰਾਚੀ ਤੋਂ ਸਿੰਧੀ ਭਰਾ ਭਰ ਕੇ ਆ ਸਾਡੇ ਬਾਰਡਰ ਦੇ ਲਵੇ ਉੱਥੇ ਜਾ ਕੇ ਇਹ ਦੂਣੇ ਤੀਣੇ ਗੁਣ ਤੇ ਵਿਕਦੀ ਹੈਗੀ ਹੈ ਔਰ ਪੈਸਾ ਫਿਰ ਕੌਣ ਬਣਾਉਂਦਾ? ਪੰਜਾਬੀ ਨਹੀਂ, ਇਹ ਤਾਂ ਗੁਜਰਾਤੀ ਤੇ ਸਿੰਧੀ ਸਾਨੂੰ ਲੁੱਟੀ ਜਾ ਰਿਹਾ ਹੈਗਾ। ਸੋ ਮੈਂ ਸਮਝਦਾ ਹੈਗਾ ਜੇ ਪੰਜਾਬ ਦੀ ਖੁਸ਼ਹਾਲਤਾ ਚਾਹੀਦੀ ਹੈ ਤਾਂ ਸਾਨੂੰ ਕੋਈ ਇੱਕ ਦ੍ਰਿੜ ਇਰਾਦੇ ਵਾਲੀ ਪਾਰਟੀ ਜਿਵੇਂ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੈ, ਜਿਸ ਨੇ ਇਸ ਪਿਛਲੇ ਦਿਨਾਂ ਦੇ ਵਿੱਚ ਨੋ ਵਾਰ ਪੀਸ, ਅਮਨ ਦੀ ਗੱਲ ਕੀਤੀ ਹੈਗੀ ਹੈ। ਜਦ ਸਾਰਾ ਗੋਦੀ ਮੀਡੀਆ, ਕਾਂਗਰਸ, ਆਮ ਆਦਮੀ ਪਾਰਟੀ ਇਕੱਠੀ ਹੋ ਕੇ ਕਹਿੰਦੀ ਸੀ ਕਿ ਮਾਰ ਦੋ, ਵੱਢ ਦੋ, ਜੰਗ ਲੜ ਲੋ, ਪਰ ਇਹ ਭੁੱਲ ਜਾਂਦੇ ਆ ਕਿ ਸਾਡੇ ਗੁਰਧਾਮ ਨਨਕਾਣਾ ਸਾਹਿਬ, ਪੰਜਾ ਸਾਹਿਬ ਸਾਰੇ ਬਾਰਡਰ ਤੇ ਹੈਗੇ ਆ, ਕਰਤਾਰਪੁਰ ਸਾਹਿਬ ਤੇ, ਔਰ ਇਹ ਇੱਥੇ ਵੀ ਬਹੁਤ ਵੱਡਾ ਖਤਰਾ ਬਣਿਆ ਹੋਇਆ ਹੈਗਾ। ਪਾਕਿਸਤਾਨ ਦੀ ਚੀਨ ਨਾਲ ਬਹੁਤ ਡੂੰਘੀ ਸਾਂਝ ਪਈ ਹੋਈ ਹੈ। ਇਹ ਹੁਣ ਮੈਨੂੰ ਸ਼ੱਕ ਹੈ ਕਿ ਭਾਰਤ ਇਹਨਾਂ ਨੂੰ ਕਨਵੈਨਸ਼ਨਲ ਵਾਰਫੇਅਰ, ਮਤਲਬ ਕਿ ਗੋਲਾਬਾਜੀ ਦੀ ਵਾਰਫੇਅਰ 'ਚ, ਪਰਮਾਣੂ ਤਾਂ ਛੱਡੋ ਗੱਲ, ਪਰ ਇਹ ਦੂਜੇ ਜੰਗ 'ਚ ਵੀ ਨਹੀਂ ਅੱਜ ਹਰਾ ਸਕਦੀ ਹੈਗੀ ਹੈ। ਸੋ ਇਹਨਾਂ ਨਾਲ ਛੇੜ ਛੜਾਬਾ ਕਰਕੇ ਉੱਥੇ ਜਿੱਥੇ ਬਹੁਤ ਭਿਆਨਕ ਹਮਲਾ ਹੋਇਆ, 26 ਹਿੰਦੂ ਭਰਾ ਮਾਰੇ ਗਏ, ਉੱਥੇ ਪੜਤਾਲ ਹੋਣੀ ਚਾਹੀਦੀ ਸੀ, ਇਨਵੈਸਟੀਗੇਸ਼ਨ ਤੋਂ ਬਾਅਦ ਇਲਜ਼ਾਮ ਲੱਗਣਾ ਚਾਹੀਦਾ ਸੀ, ਇਲਜ਼ਾਮ ਤੋਂ ਬਾਅਦ ਕਾਨੂੰਨ ਪਸੰਦ ਤਰੀਕੇ ਨਾਲ ਇਹਦੀ ਕਾਰਵਾਈ ਹੋਣੀ ਚਾਹੀਦੀ ਸੀ। ਪਰ ਮੋਦੀ ਜੀ ਨੇ ਤਾਂ ਪਹਿਲਾਂ ਹੀ ਕੰਮ ਕਰਤਾ, 26 ਮਰੇ ਨਹੀਂ, ਉਹਨਾਂ ਨੇ ਉਂਗਲ ਚੱਕ ਕੇ ਫੌਜਾਂ ਨੂੰ ਬਾਰਡਰਾਂ ਤੇ ਖੜਾ ਕੇ ਇੱਥੇ ਇਹ ਵਿਘਨ ਪਾਤਾ ਹੈਗਾ। ਜੇ ਆਪਾਂ ਦੂਜੇ ਪਾਸੇ ਦੇਖੀਏ, ਅੱਜ ਘੱਲੂਘਾਰਾ ਦਾ ਹਫਤਾ ਸ਼ੁਰੂ ਹੈਗਾ। ਜਦ ਸਿੱਖਾਂ ਦੇ ਉੱਤੇ ਹਮਲਾ ਕੀਤਾ ਭਾਰਤ ਦੀ ਫੌਜ ਨੇ, ਉਦੋਂ ਕੋਈ ਪੜਤਾਲ ਨਹੀਂ ਹੋਈ। ਬੇਅੰਤ ਸਿੱਖ ਬੇਕਸੂਰ ਗੁਰੂ ਅਰਜਨ ਸਾਹਿਬ ਦੇ ਸ਼ਹਾਦਤ ਦਿਹਾੜੇ ਦੇ ਉੱਤੇ ਨਤਮਸਤਕ ਹੋਣ ਗਏ, ਉਹਨਾਂ ਨੂੰ ਕ੍ਰਾਸ ਫਾਇਰ 'ਚ ਮਾਰਤਾ, ਜਾਣ ਕੇ ਮਾਰਤਾ। ਉਸ ਤੋਂ ਉਪਰੰਤ ਗੁਰਦੁਆਰੇ ਅਕਾਲ ਤਖਤ ਸਾਹਿਬ ਢਹਿ ਢੇਰੀ ਕਰਤੇ, ਗ੍ਰਿਫਤਾਰੀਆਂ ਪਾਤੀਆਂ। ਜਿਹੜੇ ਸਾਡੇ ਜਸਵੰਤ ਸਿੰਘ ਜੀ ਖਾਲੜਾ ਹੈ, ਉਹਨਾਂ ਨੇ 25,000 ਲਾਸ਼ਾਂ ਦਾ ਵੇਰਵਾ ਦਿੱਤਾ ਹੈਗਾ। ਜੋ ਸਿੱਖਾਂ ਦੀ ਕਿਲਿੰਗ ਹੋਈ ਹੈ, ਉਹਦੀ ਕੋਈ ਪੜਤਾਲ ਨਹੀਂ ਹੋਈ। ਚਿੱਟੀ ਸਿੰਘਪੁਰੇ ਦੇ ਵਿੱਚ 35 ਸਿੱਖ ਮਾਰੇ ਗਏ, ਉਹਦੇ ਬਾਰੇ ਨਾ ਤਾਂ ਕੋਈ ਫੌਜ ਨਿਕਲੀ। ਤੇ ਜਿਹੜਾ ਹੁਣ ਅਸੀਂ ਅੱਗੇ ਜਾ ਕੇ ਦੇਖਾਂਗੇ ਅਕਤੂਬਰ ਨਵੰਬਰ 'ਚ ਦਿੱਲੀ ਦੇ ਵਿੱਚ ਜਿੱਥੇ ਸਿੱਖਾਂ ਦਾ ਕਤਲੇਆਮ ਹੋਇਆ, ਜਿੱਥੇ Army, Navy, Air Force, ITBP, CRPF, BSF ਸਾਰਿਆਂ ਦੀ ਉੱਥੇ ਹੈੱਡਕੁਆਟਰ ਹੈ, ਉੱਥੇ ਤੁਸੀਂ ਦੇਖੋ ਘਵਰੀਆਂ ਪਾ ਕੇ ਫੌਜਾਂ ਆਪਣੇ ਬੈਰਕਾਂ 'ਚ ਬੈਠੀਆਂ ਰਹੀਆਂ, ਸਿੱਖਾਂ ਦਾ ਖੁੱਲੇ ਤੇ ਸ਼ਰੇਆਮ ਸ਼ਿਕਾਰ ਖੇਡਿਆ ਗਿਆ ਹੈਗਾ। ਸੋ ਅਸੀਂ ਸਮਝਦੇ ਹਾਂ ਕਿ ਇਹ ਪੰਜਾਬ ਨੇ ਬਹੁਤ ਦੁਖਾਂਤ ਉਰੇ ਸਹਿਆ ਤੇ ਅਸੀਂ ਚਾਹੁੰਦੇ ਹਾਂ ਕਿ ਅਸੀਂ ਇਹੋ ਜਿਹੇ ਕੈਂਡੀਡੇਟ ਜਿਵੇਂ ਨਵਨੀਤ ਕੁਮਾਰ ਜੀ ਗੋਪੀ ਹੈਗੇ ਆ, ਜਿਹੜਾ ਤਰੱਕੀ ਵੱਲ, ਵਿਕਾਸ ਵੱਲ ਔਰ ਅਮਨ ਸ਼ਾਂਤ ਵੱਲ ਦਿਸ਼ਾ ਦੇ ਰਹੇ ਆ ਪੰਜਾਬ ਨੂੰ, ਉਹ ਜ਼ਰੂਰੀ ਹੈ। ਇਹ ਇੱਥੇ ਦੀਆਂ ਤਰੱਕੀ ਦੀਆਂ ਗੱਲਾਂ ਕਰਨਗੇ, ਇੱਥੇ ਦਾ ਜਿਹੜਾ ਗੰਦ, ਗਾਰਬੇਜ ਕਲੈਕਸ਼ਨ ਹੈ, ਸੀਵਰੇਜ ਹੈ, ਉਹਦੇ ਬਾਰੇ ਗੱਲ ਕਰਨੀ ਹੈਗੀ ਹੈ, ਟ੍ਰੈਫਿਕ ਬਾਰੇ ਗੱਲ ਕਰਨੀ ਹੈ, ਲਾਅ ਐਂਡ ਆਰਡਰ ਦੀ ਗੱਲ ਕਰਨੀ ਹੈ, ਸਿਟੀ ਸੈਂਟਰ ਜਿਹੜਾ ਵੇਸਲਾ ਪਿਆ ਉਹਦੀ ਗੱਲ ਕਰਨੀ ਹੈ, ਜਿਹੜਾ ਨਸ਼ਾ ਉੱਥੇ ਚੱਲ ਰਿਹਾ ਹੈਗਾ ਉਹਨੂੰ ਨੱਥ ਪਾਉਣ ਦੀ ਗੱਲ ਕਰਨੀ ਹੈ। ਤੇ ਤਾਂ ਹੋ ਸਕਦੀ ਹੈ ਜੇ ਅਸੀਂ ਮਾੜੇ ਅਫਸਰਾਂ ਨੂੰ ਨੱਥ ਪਾ ਕੇ ਅਸੀਂ ਅੱਗੇ ਆਪਣੀ ਲੋਕਾਂ ਦੇ ਆਵਾਮ ਨੂੰ ਸਾਹਮਣੇ ਲੈ ਕੇ ਆਈਏ। ਸੋ ਇਹ ਮੁੱਦਿਆਂ ਦੇ ਉੱਤੇ ਅੱਜ ਅਸੀਂ ਉਰੇ ਆਪਣੇ ਕੈਂਡੀਡੇਟ ਨੂੰ ਨੋਮੀਨੇਟ ਕਰਨ ਆਏ ਹਾਂ।
ਇੱਕ ਪ੍ਰਧਾਨ ਜੀ, ਲਾਸਟ ਮੈਂ ਪੁੱਛਣਾ ਚਾਹੁੰਦਾ ਸੀ, ਆਪਣੇ ਜਿਵੇਂ ਪਹਿਲਗਾਮ ਅਟੈਕ ਹੋਇਆ ਸੀ ਤੇ ਉਸ ਅਟੈਕ ਨੂੰ ਤੁਸੀਂ ਕਿਸ ਐਂਗਲ ਤੋਂ ਦੇਖਦੇ ਹੋ? ਕਿਉਂਕਿ ਇੰਡੀਅਨ ਸਰਕਾਰ ਕਹਿੰਦੀ ਆ ਵੀ ਅਸੀਂ ਅਟੈਕ ਦਾ ਜਵਾਬ ਦਿੱਤਾ, ਲੇਕਿਨ ਉੱਥੇ ਕੋਈ ਸਿਕਿਉਰਿਟੀ ਨਹੀਂ ਸੀ ਹੈ, ਉੱਥੇ ਘੰਟਿਆਂ ਬੱਧੀ ਕੋਈ ਐਂਬੂਲੈਂਸ ਨਹੀਂ ਪਹੁੰਚੀ ਕੋਈ। ਇਹਨਾਂ ਗੱਲਾਂ ਨੂੰ ਤੁਸੀਂ ਕਿਸ ਐਂਗਲ ਤੋਂ ਦੇਖਦੇ ਹੋ?
ਦੇਖੋ, ਇਹ ਆਪਣੇ ਆਪ ਨੂੰ ਕਹਿੰਦੇ ਆ ਕਿ ਅਸੀਂ ਬਹੁਤ ਤਾਕਤਵਰ ਹਾਂ ਤੇ ਅਸੀਂ ਕੁਝ ਨਹੀਂ ਹੋਣ ਦੇਵਾਂਗੇ, ਪਰ ਅਸਲੀਅਤ ਜਿਵੇਂ ਆ ਤੁਸੀਂ ਹਮਲਾ ਦੇਖਿਆ, ਉਹ ਦੱਸਦੀ ਹੈ ਕਿ ਇਹਨਾਂ ਦਾ ਸਿਕਿਉਰਿਟੀ ਦਾ ਫੇਲਿਅਰ ਸੀਗਾ, ਇੰਟੈਲੀਜੈਂਸ ਦਾ ਫੇਲਿਅਰ ਸੀਗਾ। ਇਹਨਾਂ ਨੂੰ ਨਾ ਪਤਾ ਸੀਗਾ ਤੇ ਨਾ ਇਹਨਾਂ ਨੇ ਹਜੇ ਤੱਕ ਕਲੀਅਰਲੀ ਦੱਸਿਆ ਕਿਹਨੇ ਕੀਤਾ। ਇਹਨਾਂ ਨੇ ਸਿਰਫ ਤੇ ਇਲਜ਼ਾਮ ਲਾ ਕੇ ਸਿੱਧੀ ਗੋਲੀ ਚਲਾਤੀ ਹੈਗੀ ਹੈ। ਇਹ ਕੋਈ ਸੁਲਝੀ ਹੋਈ ਕਾਨੂੰਨ ਪਸੰਦ ਤਰੀਕੇ ਨਾਲ ਕਾਰਵਾਈ ਨਹੀਂ ਹੋਈ, ਇਹ ਝਟਕਾ ਰਿਐਕਸ਼ਨ ਹੋਇਆ। ਕਿਤੇ ਇਹਨਾਂ ਨੇ ਚੋਣਾਂ ਵਾਸਤੇ ਕੀਤਾ ਹੈਗਾ, ਇਹਨਾਂ ਨੇ ਕਿਸ ਸੋਚ ਨਾਲ ਕੀਤਾ? ਜਿਹੜਾ ਪੂਰਾ ਜੰਮੂ ਕਸ਼ਮੀਰ, ਪੰਜਾਬ, ਰਾਜਸਥਾਨ, ਗੁਜਰਾਤ ਦਾ ਬਾਰਡਰ ਬਿਲਕੁਲ ਅੱਗ ਲਾਤੀ ਹੈਗੀ ਹੈ। ਸਾਡੇ ਕਾਰਜ ਸਾਰਾ ਕੰਮ ਖਤਮ ਹੋ ਗਿਆ। ਇੱਥੇ ਤੱਕ ਕਿ ਜ਼ਿਮੀਂਦਾਰਾਂ ਨੂੰ ਅੱਜ ਲੇਬਰ ਵੀ ਨਹੀਂ ਮਿਲਦੀ, ਕਿਉਂਕਿ ਡਰ ਤੇ ਭੈ ਦੇ ਮਾਰੇ ਜਿੱਥੇ ਇੰਡਸਟਰੀ ਤੋਂ ਲੇਬਰ ਭੱਜ ਗਈ ਹੈ, ਉੱਥੇ ਜ਼ਿਮੀਂਦਾਰਾਂ ਦੀ ਵੀ ਭੱਜ ਗਈ ਹੈ। ਜਿੱਥੇ ਲੇਬਰ ਦੀ ਗੱਲ ਹੈ, ਇਹ ਇੱਕ ਸੁਨਹਿਰਾ ਮੌਕਾ ਹੈਗਾ ਪੰਜਾਬ ਸਰਕਾਰ ਨੂੰ ਕਿ ਇੰਡਸਟਰੀ ਨੂੰ ਇਨਸੈਂਟਿਵ ਦੇ ਕਿ ਤੁਸੀਂ ਪੰਜਾਬੀ ਭਰਤੀ ਕਰੋ ਆਪਣੇ ਫੈਕਟਰੀਆਂ 'ਚ। ਅਸੀਂ ਬੇਨਤੀ ਕਰਦੇ ਹਾਂ ਕਿ ਜਿਹੜੀ GST collection state ਦੀ ਹੁੰਦੀ ਹੈ, ਉਹਦੇ ਵਿੱਚੋਂ ਕੁਝ ਪਰਸੈਂਟ ਰਿਆਇਤ ਉਸ ਇੰਡਸਟਰੀ ਨੂੰ ਦਿੱਤੀ ਜਾਵੇ ਜਿਹੜਾ ਉਰੇ ਪੰਜਾਬੀ ਜੰਮਿਆ, 12ਵੀਂ ਪਾਸ ਕੀਤਾ, ਪੰਜਾਬੀ ਪੜ੍ਹਿਆ ਲਿਖਿਆ ਨੌਜਵਾਨ ਫੈਕਟਰੀਆਂ ਰੱਖਣਗੀਆਂ। ਉਹਦੇ ਵਿੱਚ ਇਹਨਾਂ ਨੂੰ ਸਟੇਟ GST ਦੀ ਰਿਆਇਤ ਸਰਕਾਰ ਨੂੰ ਦੇਣੀ ਚਾਹੀਦੀ ਹੈ, ਤਾਂ ਕਿ ਪੰਜਾਬ ਦੀ ਜਿਹੜੀ ਅਨਇੰਪਲੋਇਡ ਨੌਜਵਾਨ ਵੀਰ ਭੈਣਾਂ ਹੈਗੀਆਂ, ਉਹਨਾਂ ਨੂੰ ਹੁਣ ਮੌਕਾ ਮਿਲੇ, ਕਿਉਂਕਿ ਅਸੀਂ ਦੇਖਿਆ ਜਦ ਔਕੜ ਆਉਂਦੀ ਹੈ, ਜਿਹੜੇ ਇੱਥੇ ਦੇ ਹੈ ਨਹੀਂ ਗੇ ਭੱਜ ਜਾਂਦੇ ਆ, ਸਿਰਫ ਤੇ ਸਿਰਫ ਅਸਲੀ ਪੰਜਾਬੀ ਉਰੇ ਰਹਿ ਜਾਂਦੇ ਆ।
ਪ੍ਰਧਾਨ ਜੀ, ਹੋਰ ਕੁਝ ਨਹੀਂ ਸੀ ਮੋਦੀ ਸਾਹਿਬ ਕਰ ਸਕਦੇ, ਘੱਟੋ ਘੱਟ ਆਪਣੇ ਦੇਸ਼ ਵਾਸੀਆਂ ਤੋਂ ਇੱਕ ਸੌਰੀ ਤਾਂ ਫੀਲ ਕਰ ਸਕਦੇ ਸੀ ਵੀ ਸਾਡੀ ਗਲਤੀ ਰਹੀ ਹੈ, ਸਾਡਾ ਉੱਥੇ ਸਿਸਟਮ ਵਧੀਆ ਨਹੀਂ ਸੀ ਹੈਗਾ, ਤੇ ਅਸੀਂ ਘੱਟੋ ਘੱਟ ਸੌਰੀ ਫੀਲ ਕਰ ਲੈਂਦੇ ਜੀ ਲੋਕਾਂ ਨੂੰ।
ਜਿਹੜਾ ਬੰਦਾ ਵਿਆਹਿਆ ਨਹੀਂ, ਉਹਨੇ ਸੌਰੀ ਦੀ ਕੀ ਗੱਲ ਕਰਨੀ ਹੈਗੀ ਹੈ? ਉਹ ਸਹੁਰਾ ਤਾਂ ਬਿਨਾਂ ਸੌਰੀ ਤੋਂ ਹੀ ਹੈਗਾ। ਤੇ ਮੈਂ ਸਮਝਦਾ ਹਾਂ ਕਿ ਉਹਦੇ ਮਨ 'ਚ ਕੋਈ ਰਹਿਮ ਹੀ ਨਹੀਂ ਹੈ। ਉਹ ਪੰਜਾਬ ਨੂੰ ਤਾਂ ਭੱਦੀ ਨਜ਼ਰ, ਮੰਦੇ ਨਜ਼ਰ ਦੇਖਦਾ ਹੈਗਾ। ਤੇ ਇੱਥੇ ਆ ਕੇ ਆਦਮਪੁਰ ਜਾ ਕੇ ਉਹਨੇ ਕਹਿਤਾ ਕਿ ਸਿਕਿਉਰਿਟੀ ਦੇ ਵਿੱਚ ਪੂਰੀ ਏਅਰਫੋਰਸ ਦੇ ਅਧੀਨ ਉੱਥੇ 2 ਮਿੰਟ ਖੜ ਕੇ ਚਲੇ ਗਿਆ, ਪਰ ਜੇ ਫਿਰੋਜ਼ਪੁਰ ਪੁਲ ਦੇ ਉੱਤੇ ਖੜਿਆ ਸੀਗਾ, ਉੱਥੇ ਚੀਕਾਂ ਮਾਰੀਆਂ ਕਿ ਮੈਂ ਫਸ ਗਿਆ, ਮੈਂ ਬਾਰਡਰ ਦੇ ਸਾਹਮਣੇ ਮੈਨੂੰ ਫਸਾਤਾ। ਜਾਂਦੇ ਹੋਏ ਬਠਿੰਡੇ ਤੋਂ ਕਹਿ ਕੇ ਗਿਆ ਕਿ ਚੰਨੀ ਸਾਹਿਬ ਨੂੰ ਕਿ ਉਹਨੂੰ ਸੁਨੇਹਾ ਦੇ ਦਿਓ ਕਿ ਮੈਂ ਜਾਨ ਲੈ ਕੇ ਉਰਿਓਂ ਨਿਕਲਿਆ, ਬਚਾ ਕੇ ਲੈ ਕੇ ਗਿਆ ਹੈਗਾ। ਪਰ ਸਾਡੇ ਬਾਰਡਰ ਤੇ ਤਾਂ ਉੱਥੇ ਮਾਈਆਂ ਦੇ ਉੱਤੇ ਗੋਲੇ ਚੱਲ ਪਏ ਆ, ਉਹਨਾਂ ਦੀ ਮੌਤ ਹੋ ਗਈ ਹੈ। ਉਹ ਚੀਜ਼ਾਂ ਨੂੰ ਮੁਆਵਜ਼ਾ ਨਹੀਂ ਦੇ ਕੇ ਗਿਆ, ਸਿਰਫ ਆਪਣੀ ਸ਼ੇਖੀ ਤੇ ਵਡਿਆਈ ਕਰਕੇ ਹੁਣ ਇਲੈਕਸ਼ਨਾਂ 'ਚ ਭੱਜੀ ਫਿਰਦਾ ਕਿ ਮੈਂ ਬਹੁਤ ਵੱਡਾ ਕੰਮ ਕਰਤਾ, ਪਰ ਬਰਬਾਦੀ ਕਰਕੇ ਗਿਆ।
ਬਹੁਤ ਧੰਨਵਾਦ ਪ੍ਰਧਾਨ। ਫਤਿਹ।